ਕੀ ਕੀਤਾ ਗਿਆ ਜੀ ਜਾਇਲ ਦੀ ਸੱਚੀ ਗੱਲ ਇਹ ਸ਼ਹਿਰ ਨੂੰ ਜਿਹੜਾ ਜਿਆਦਾ ਭੀੜਵੜ ਕੇ ਵਾਲਾ ਇਲਾਕਾ ਸਿਟੀ ਏਰੀਆ ਇਹਨੂੰ ਸਾਫ ਸੁਥਰਾ ਰੱਖਣ ਲਈ ਆਵਾਜ਼ ਆਈ ਵਿੱਚ ਵਜਨ ਨਾ ਪਏ ਇਸ ਇਲਾਕੇ ਨੂੰ ਵਨਵੇ ਕਰ ਦਿੱਤਾ ਗਿਆ ਜੀ ਸ੍ਰੀ ਪੁਲ ਤੋਂ ਲੱਗੇ ਆ ਉਹ ਲੋਕ ਇਧਰੋਂ ਵੀ ਤੇ ਜਾਣ ਗਿਆ ਜਿਹੜਾ ਤਿਆਰੀ ਪਾਨਾਂ ਵਾਲਾ ਇੱਥੋਂ ਜਿਹੜਾ ਸਤਕਰਤਾਰੀ ਮਨਾਰ ਰਸਤਾ ਨਿਕਲਦਾ ਤੇ ਔਰ ਸਾਰੇ ਉਧਰ ਨੂੰ ਹੋਣਗੇ ਜੀ ਕਿੰਨੇ ਕਿ ਨਜ਼ਾਇਜ਼ ਕਬਜ਼ੇ ਹਟਾਏ ਗਏ ਇਹ ਜਿਆਦਾ ਸਾਰੇ ਸ਼ਹਿਰ ਦੇ ਹਟਾਏ ਗਏ ਨੇ ਸਾਰਿਆਂ ਨੇ ਤਕਰੀਬਨ ਦੇਤੇ ਕੋਈ 25% ਤੋਂ ਜ਼ਿਆਦਾ ਲੋਕ ਨੇ ਜਿਨ੍ਹਾਂ ਨੇ ਨਹੀਂ ਕੀਤਾ ਕੋਈ ਬਾਕੀ ਸਾਰਿਆਂ ਨੂੰ ਆਤ ਬਣ ਗਈ ਹੈ ਪਿਛਲੇ ਸਾਲ ਤੋਂ ਹੁਣ ਬੁਝਾਤੀ ਕਰਪਾ ਜੀ ਦੇ ਬੰਨੇ ਹਟਾ ਦੇਾਂਗੇ ਤੇ ਚਲਾਨ ਕਿੰਨੇ ਕਿ ਕੀਤੇ ਗਏ ਚਲਾਨੇ ਤੇ ਕੀਤੀ ਬੇਨਤੀ ਕੀਤੀ ਗਏ ਕਿਹੜੇ ਕਿਹੜੇ ਵਾਹਨਾਂ ਦਾ ਚਲਾਨ ਚੁੜੇ ਤੇ ਜਦ ਤੂੰ ਵੀ ਲੱਗਦੇ ਰਹਿ ਚਿੱਤੇ ਦੀ ਇੱਥੇ ਕਿਉਂ ਇਹ ਕਾਰਨ ਸੀ ਇਹਨਾਂ ਦੇ ਕਾਰਨ ਦੀ ਰੋਂਗ ਪਾਰਕਿੰਗ ਹੈ ਸਾਰੇ ਸ਼ਹਿਰ ਮਾਲੋ ਨੇ ਪਿਛਲੇ ਲਗਾਤਾਰ ਕਈ ਦਿਨੋਂ ਤੋਂ ਮਾਨਜੋ ਕਪਤਾਨ ਸਾਹਿਬ ਦਾ ਹੁਕਮ ਹੈ ਕਿ ਸਿਟੀ ਹੋਰੀ ਖੁਸ਼ਕਤ ਹੁੰਦੀ ਹੈ ਦਿਨ ਨੂੰ ਸਹੀ ਤਰੀਕੇ ਨਾਲ ਚੱਲੂ ਰਹੋ ਤੇ ਇਸ ਕੰਮ ਨੂੰ ਲੈ ਕੇ ਨਗਰ ਤੇ ਚੱਲ ਰਿਹਾ ਹੈ ਇਹ ਮੁੱਦਾ ਜੇ ਤੁਸੀਂ ਚਲੇ ਜਾਂਦੇ ਤਾਂ ਦੁਬਾਰਾ ਫਿਰ ਕੁਝ ਲੋਕ ਉਸੇ ਥਾਂ ਤੇ ਆਪਣਾ ਵਾਹਨ ਲਾ ਲੈਂਦੇ ਆ ਜਾਂ ਉਸੇ ਥਾਂ ਤੇ ਆਪਣਾ ਸਮਾਨ ਲਾ ਲੈਂਦੇ ਇਹਨਾਂ ਲੋਕਾਂ ਨੂੰ ਮੇਰੀ ਅਪੀਲ ਹੈ ਕਿ ਵੇਖੋ ਖਾਲੇ ਤੋਂ ਦੋ ਫੁੜਕੇ ਨੇ ਤੇ ਨਾ ਇਤਨਾ ਕਰੋ ਲੋਕਾਂ ਦੀ ਨਗਰਨ ਨਹੀਂ ਹੋਣਾ ਚਾਹੀਦਾ ਸਾਡਾ ਕੰਮ ਇਹਨਾਂ ਨੂੰ ਰੋਕਣਾ ਹੈ ਇਹਨਾਂ ਦੀਆਂ ਆਤਾਂ ਬੜੀਆਂ ਨੇ ਵੀ ਆਪਾਂ ਨਹੀਂ ਰੁਕਣਾ ਰੱਬ ਦੀ ਕਿਰਪਾ ਦੇ ਜੀ ਨੇ ਰੋਕ ਕੇ ਰੱਖਾਂਗੇ ਜੀ ਹੋਰ ਇਹ ਕੰਮ ਨਹੀਂ ਹੋਇਆ ਹੋਵੇਗਾ ਧੰਨਵਾਦ